ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਜਮਾਤ ਦੂਜੀ ਵਿਸ਼ਾ ਪੰਜਾਬੀ ਦੀ ਜਮਾਤ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਰਾਂਗੇ ਅਭਿਆਸ ਸ਼ੀਟ 3 ਦਾ ਭਾਗ ਤੀਜਾ। ਹੁਣ ਤੱਕ ਬੱਚਿਓ ਤੁਸੀਂ ਅਭਿਆਸ ਸ਼ੀਟ 3 ਦੇ ਪ੍ਰਸ਼ਨ ਨੰਬਰ 8 ਤੱਕ ਹੱਲ ਕਰਨਾ ਸਿੱਖ ਚੁੱਕੇ ਹੋ। ਅੱਜ ਅਸੀਂ ਕਰਾਂਗੇ ਪ੍ਰਸ਼ਨ ਨੰਬਰ 9 ਤੋਂ 12 ਤੱਕ। ਆਜੋ ਸ਼ੁਰੂ ਕਰਦੇ ਹਾਂ।
ਪ੍ਰਸ਼ਨ 9, ਖਾਣ ਲਈ ਕੀੜੇ ਕੌਣ ਲੱਭਦਾ ਹੈ? ਵਿਕਲਪ ਦਿੱਤੇ ਗਏ ਹਨ ਕਾਂ, ਇੱਲ, ਗਿਰਝ, ਚੱਕੀ ਰਾਹਾ। ਬੱਚਿਓ, ਤੁਸੀਂ ਪਾਠ 11 ਦੇ ਪੰਛੀ ਪਾਠ ਵਿੱਚ ਪੜ੍ਹਿਆ ਸੀ, ਚੱਕੀ ਰਾਹਾ ਚੁੰਝ ਨਾਲ ਕੀੜੇ ਭਾਲਦਾ। ਤਾਂ ਸਾਡਾ ਸਹੀ ਉੱਤਰ ਹੋਇਆ ਵਿਕਲਪ ਚੌਥਾ, ਚੱਕੀ ਰਾਹਾ। ਪ੍ਰਸ਼ਨ 10, ਕੁੱਕੜੀਆਂ ਕਿਹੋ ਜਿਹੀ ਆਵਾਜ਼ ਕਰਦੀਆਂ ਹਨ? ਵਿਕਲਪ ਦਿੱਤੇ ਗਏ ਹਨ ਬੁੜਬੁੜ, ਕੁੜਕੁੜ, ਤੁੜਤੁੜ, ਘੁਰਘੁਰ। ਬੱਚਿਓ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਕੁੱਕੜੀਆਂ ਕੁੜਕੁੜ ਦੀ ਆਵਾਜ਼ ਕਰਦੀਆਂ ਹਨ। ਤਾਂ ਸਾਡਾ ਸਹੀ ਉੱਤਰ ਹੋਇਆ ਦੂਜਾ ਵਿਕਲਪ, ਕੁੜਕੁੜ।
ਪ੍ਰਸ਼ਨ 11, ਕੋਟਲਾ ਛਪਾਕੀ ਸਾਡੀ ਖਾਲੀ ਥਾਂ ਖੇਡ ਹੈ। ਵਿਕਲਪ ਦਿੱਤੇ ਗਏ ਹਨ ਆਪਣੀ, ਸਾਂਝੀ, ਸਾਰਿਆਂ ਦੀ, ਲੋਕ ਖੇਡ। ਬੱਚਿਓ, ਕੋਟਲਾ ਛਪਾਕੀ ਸਾਡੀ ਲੋਕ ਖੇਡ ਹੈ। ਤਾਂ ਸਾਡਾ ਸਹੀ ਉੱਤਰ ਹੋਇਆ ਚੌਥਾ ਵਿਕਲਪ, ਲੋਕ ਖੇਡ।
ਪ੍ਰਸ਼ਨ 12, ਵੀਰ ਦੀ ਪੱਗ ਵਿੱਚ ਕੀ ਟੰਗਿਆ ਹੋਇਆ ਹੈ? ਵਿਕਲਪ ਹਨ ਨੰਬਰ 1 ਕਣਕ, ਨੰਬਰ 2 ਬਾਜਰਾ, ਨੰਬਰ 3 ਮੱਕੀ, ਨੰਬਰ 4 ਜੌਂ।
ਹਾਂਜੀ ਬੱਚਿਓ, ਦੱਸੋ ਫਿਰ ਕਿਹੜਾ ਉੱਤਰ ਆਊਗਾ?
ਬੱਚਿਓ, ਇਹ ਦੇਖੋ, ਪਾਠ 15 ਦੇ ਦੂਜੇ ਪੈਰੇ ਵਿੱਚ ਲਿਖਿਆ ਹੋਇਆ ਹੈ, ਮੈਂ ਆਪਣੇ ਵੀਰ ਦੀ ਪੱਗ ਵਿੱਚ ਜੌਂ ਟੰਗੇ। ਤਾਂ ਸਾਡਾ ਸਹੀ ਉੱਤਰ ਹੋਇਆ ਚੌਥਾ ਵਿਕਲਪ, ਜੌਂ। ਵੀਰ ਦੀ ਪੱਗ ਵਿੱਚ ਜੌਂ ਟੰਗੇ ਹੋਏ ਹਨ।
ਹੁਣ ਵਾਰੀ ਹੈ ਘਰ ਦੇ ਕੰਮ ਦੀ। ਬੱਚਿਓ, ਤੁਸੀਂ ਅੱਜ ਕਰਵਾਏ ਗਏ ਪ੍ਰਸ਼ਨ ਨੰਬਰ 9 ਤੋਂ 12 ਤੱਕ ਦੁਬਾਰੇ ਤੋਂ ਆਪਣੀ ਕਾਪੀਆਂ ਵਿੱਚ ਹੱਲ ਕਰਨ ਦਾ ਅਭਿਆਸ ਕਰਨਾ ਹੈ ਤੇ ਕੱਲ੍ਹ ਨੂੰ ਅਸੀਂ ਕਰਾਂਗੇ ਇਸ ਤੋਂ ਅੱਗੇ ਦੇ ਪ੍ਰਸ਼ਨ ਹੱਲ। ਧੰਨਵਾਦ ਬੱਚਿਓ।